ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 8 ਨਵੰਬਰ 2025 ਤੇ ਤੁਸੀਂ ਇਹ ਦੇਖ ਲਓ ਵੀ 9-10 ਵਜਣ ਦੇ ਵਿੱਚ ਕੋਈ 5-7 ਮਿੰਟ ਰਹਿੰਦੇ ਨੇ। जिसका मुझे था इंतज़ार, वो घड़ी आ गई। ਮਤਲਬ ਲੋਕਾਂ ਨੂੰ ਉਮੀਦ ਸੀਗੀ, ਜਲਦੀ ਹੀ ਇਸ ਵੇਲੇ ਦੀ ਲੋੜ ਸੀ ਵੀ ਵੰਦੇ ਭਾਰਤ ਟ੍ਰੇਨ ਹੈ ਜਿਹੜੀ, ਉਹ ਬਠਿੰਡਾ ਸਟੇਸ਼ਨ ਦੇ ਵਿੱਚ ਐਂਟਰ ਕਰ ਰਹੀ ਹੈ। ਆਓ ਤੁਹਾਨੂੰ ਮੈਂ ਦਿਖਾਵਾਂ, ਲੈ ਕੇ ਚੱਲਾਂ ਐਂਟਰੈਂਸ ਦੇ ਉੱਤੇ ਹੀ ਬਿਲਕੁਲ। ਆ ਜਾਓ। ਆ ਟ੍ਰੇਨ ਹੈ ਜਿਹੜੀ ਵੰਦੇ ਭਾਰਤ ਟ੍ਰੇਨ, ਵੰਦੇ ਭਾਰਤ ਟ੍ਰੇਨ ਆ ਰਹੀ ਹੈ, ਬਠਿੰਡਾ ਦੇ ਵਿੱਚ ਕਰ ਰਹੀ ਹੈ ਐਂਟਰ। ਇਹਦਾ ਤੁਸੀਂ ਇਹ ਵੇਖ ਲਓ ਵੀ ਠੀਕ ਹੈ, ਜਿੱਥੇ ਚਾਰ ਟ੍ਰੇਨਸ ਜਿਹੜੀਆਂ ਨੇ ਉਹ ਜੀ ਛੱਡ ਦਿਓ। ਆ ਦੇਖੋ ਜੀ, ਵੰਦੇ ਭਾਰਤ ਟ੍ਰੇਨ ਇਹ ਬਠਿੰਡਾ ਚ ਕੀਤੀ ਐਂਟਰ। ਲਓ ਜੀ, ਇਹ ਵੰਦੇ ਭਾਰਤ ਟ੍ਰੇਨ, ਚਾਰ ਟ੍ਰੇਨਸ ਜਿਹੜੀਆਂ ਨੇ ਬਠਿੰਡਾ ਇਹ ਚਲਾਈਆਂ ਜਾ ਰਹੀਆਂ ਚਾਰ ਰੂਟਸ ਦੇ ਉੱਤੇ। ਇਹ ਵੰਦੇ ਭਾਰਤ ਟ੍ਰੇਨ ਹੈ ਜਿਹੜੀ, ਇਹ ਫਿਰੋਜ਼ਪੁਰ ਤੋਂ ਦਿੱਲੀ ਦਾ ਇਹਦਾ ਰੂਟ ਹੈ। ਔਰ ਤੁਸੀਂ ਇਹ ਦੇਖ ਰਹੇ ਹੋ, ਇਹਨੂੰ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ, ਆ ਦੇਖੋ ਤੁਸੀਂ ਟ੍ਰੇਨ ਵੰਦੇ ਭਾਰਤ। ਇਹ 78 ਜਣਿਆਂ ਦੀ ਆ, 78 ਜਣੇ ਦੇ ਬੈਠ ਸਕਦੇ ਨੇ ਇਹਦੇ ਚ। ਤੁਸੀਂ ਦੇਖ ਲਓ, ਕਾਰ ਚੇਅਰ ਹੈ ਇਹ। ਲਓ, ਕੋਈ ਵੀ ਡੱਬਾ ਜਿਹੜਾ ਮੈਂ ਤੁਹਾਨੂੰ ਖੁੱਲ੍ਹ ਲੈਣ ਦਿਓ, ਤੁਹਾਨੂੰ ਦਿਖਾਊਂਗਾ ਜ਼ਰੂਰ ਅੰਦਰੋਂ ਵੀ ਇਹ ਕਿਸ ਤਰੀਕੇ ਨਾਲ ਹੈ ਵੰਦੇ ਭਾਰਤ ਟ੍ਰੇਨ। ਇਹ ਆ ਜਾਓ, ਲੈ ਕੇ ਚੱਲਾਂ ਤੁਹਾਨੂੰ ਮੈਂ ਇਸ ਟ੍ਰੇਨ ਵਾਲੇ ਪਾਸੇ। ਆ ਦੇਖੋ, ਵੰਦੇ ਭਾਰਤ ਟ੍ਰੇਨ। ਪੂਰਾ ਉਡੀਕ ਕਰ ਰਹੇ ਨੇ ਸਾਰੇ ਜਣੇ ਇੱਥੇ ਬੈਠਣ ਦੀ। ਲਓ, ਆਈ ਹੈ ਇਹ ਟ੍ਰੇਨ, ਦਰਵਾਜ਼ਾ। ਇਹਦਾ ਵੀ ਖੁੱਲਣ ਦਾ ਵੀ ਕੋਈ ਪੂਰਾ, ਇਹ ਦੇਖੋ ਕਿਸ ਤਰ੍ਹਾਂ ਖੁੱਲਣਾ। ਲਓ ਜੀ, ਆਓ ਜੀ।
ਕਿੱਥੋਂ ਆਏ ਭਾਜੀ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂਜੀ, ਹਾਂਜੀ।
ਕਿੱਦਾਂ ਦਾ ਰਿਹਾ ਸਫ਼ਰ?
ਬਹੁਤ ਅੱਛਾ ਰਿਹਾ ਜੀ।
ਕਿੱਦਾਂ ਦੀ? ਬਹੁਤ ਅੱਛਾ ਜੀ,
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਫਿਰੋਜ਼ਪੁਰ ਤੋਂ।
ਫਿਰੋਜ਼ਪੁਰ।
ਬਹੁਤ ਵਧੀਆ, ਫਿਰੋਜ਼ਪੁਰ ਤੋਂ।
ਬਹੁਤ ਵਧੀਆ ਜੀ।
ਕਿੱਦਾਂ ਦੀ ਟ੍ਰੇਨ ਹੈ?
ਬਹੁਤ ਵਧੀਆ।
ਬਹੁਤ ਵਧੀਆ। ਕੰਫਰਟੇਬਲ ਹੈ ਜੀ, ਕੰਫਰਟੇਬਲ।
ਪੂਰੀ ਕੰਫਰਟ ਹੈ?
ਪੂਰੀ ਕੰਫਰਟ, ਪੂਰੀ ਵਧੀਆ।
ਆਮ ਟ੍ਰੇਨਾਂ ਨਾਲੋਂ ਵੱਖਰਾ ਕੀ ਹੈ?
ਇਸ ਟ੍ਰੇਨ ਦੇ ਵਿੱਚ ਸਭ ਕੁਝ ਵੱਖਰਾ ਹੈ, ਬਹੁਤ ਵਧੀਆ, ਕੰਫਰਟੇਬਲ।
ਚੇਅਰ ਵਗੈਰਾ ਲਗਾਈਆਂ ਹੋਈਆਂ ਨੇ, ਬ੍ਰੇਕਫਾਸਟ ਵੀ ਦਿੰਦੇ ਆ ਜੀ, ਲੰਚ ਵਗੈਰਾ ਵੀ ਸਭ ਕੁਝ ਹੋਏਗਾ ਵਿੱਚ ਜੀ।
ਫਿਰ ਜੇਬ ਵੀ ਖਾਲੀ ਕਰਨੀ ਪਏਗੀ।
ਚਲੋ, ਜੇ ਜੇਬ ਖਾਲੀ ਕਰਕੇ ਜੇ ਆਪਾਂ ਨੂੰ ਆਰਾਮ ਮਿਲਦਾ ਹੈ, ਤੇ ਉਹਦੇ ਨਾਲ ਦੀ ਕੋਈ ਰੀਸ ਨਹੀਂ।
ਮਾੜੀ ਢਿੱਲੀ ਕਰਨੀ ਪਏਗੀ। ਸਰ, ਕੋਈ ਜ਼ਿਆਦਾ ਪੈਸੇ ਨਹੀਂ ਹੈ, ਬਹੁਤ ਵਧੀਆ ਹੈ।
ਸਭ ਤੋਂ ਵੱਡੀ ਗੱਲ ਹੈ ਜੀ, ਟਾਈਮ ਦੀ ਬਚਤ ਹੈ ਜੀ। ਟਾਈਮ ਤੇ ਜਲਦੀ, ਟਾਈਮ ਦੇ ਬੰਦੇ ਦੇ ਜਲਦੀ ਪਹੁੰਚ ਜਾਂਦੀ ਹੈ ਜੀ।
ਇਸ ਤੋਂ ਵੱਡੀ ਗੱਲ ਇਹ ਹੈ ਕਿ ਲਗਜ਼ਰੀ ਗੱਡੀਆਂ ਲੋਕੀ ਛੱਡ ਕੇ ਲਗਜ਼ਰੀ ਗੱਡੀਆਂ 'ਚ ਘੁੰਮਦੇ ਦਿਖਣਗੇ ਤੁਹਾਨੂੰ।
ਓਕੇ, ਠੀਕ, ਫੋਰ ਵੀਲਰ ਨੂੰ ਛੱਡ ਕੇ। ਹਾਂਜੀ।
ਬ੍ਰੇਕਫਾਸਟ ਬਹੁਤ ਅੱਛਾ ਮਿਲਿਆ। ਬ੍ਰੇਕਫਾਸਟ ਤਾਂ ਫਲਾਈਟ ਨਾਲੋਂ ਵਧੀਆ ਮਿਲਿਆ। ਔਰ ਇਹ ਮਾਲਵੇ ਵਾਸਤੇ
ਕਿਤੇ ਬਠਿੰਡੇ
ਦੇ ਲਈ ਕਿੰਨੀ ਬੈਨੀਫੀਸ਼ੀਅਲ
ਇਹ ਮਾਲਵੇ ਵਾਸਤੇ ਇੱਕ ਸੁਗਾਤ ਹੈ ਜੀ। ਸਾਡੇ ਬੱਚਿਆਂ ਨੇ ਜਿਹੜੇ ਉੱਥੇ ਨੌਕਰੀ ਕਰਦੇ ਆ ਜਾਂ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਹੁੰਦਾ ਹੈ, ਉਹਨਾਂ ਵਾਸਤੇ ਪੰਜਾਬ ਮੇਲ ਹੁੰਦੀ ਸੀ ਸਾਡੇ ਫਿਰੋਜ਼ਪੁਰ ਤੋਂ। ਹੁਣ ਕੀ ਹੈ, ਸਾਨੂੰ ਇਹ ਟ੍ਰੇਨ ਜਿਹੜੀ ਹੈ ਸਵੇਰੇ ਚੱਲੀ ਹੈ, ਸ਼ਾਮ ਨੂੰ 4 ਵਜੇ ਉੱਥੇ ਹੈ। ਫਲਾਈਟ ਸਾਰੀਆਂ ਲੇਟ ਨਾਈਟ ਹੁੰਦੀਆਂ, ਉਹਨਾਂ ਵਾਸਤੇ ਬੜੀ ਸਹੂਲਤ ਹੈ। ਵਪਾਰੀਆਂ ਵਾਸਤੇ 4 ਵਜੇ ਵਾਪਸੀ ਚੱਲਦੀ ਹੈ। ਤੇ ਇਹ ਮਾਲਵੇ ਤੋਂ ਬਹੁਤ, ਮਾਲਵੇ ਲਈ, ਸਾਡੇ ਲਈ ਪਟਿਆਲੇ ਜਾਣਾ ਹੋਵੇ, ਫਿਰੋਜ਼ਪੁਰ ਤੋਂ ਪਟਿਆਲੇ ਜਾਣ ਵਾਸਤੇ ਬਹੁਤ ਜਿਹੜਾ ਹੈ ਲੰਬਾ ਰੂਟ ਪੈਂਦਾ ਸੀਗਾ। ਹੁਣ ਪਟਿਆਲੇ ਵਾਸਤੇ ਸਾਨੂੰ ਬਹੁਤ ਸਿੱਧਾ ਰਸਤਾ ਹੈ, ਅੰਬਾਲੇ ਵਾਸਤੇ ਰਸਤਾ ਹੈ। ਇਹ ਬੜੀ ਅੱਛੀ ਸੁਗਾਤ ਆ। ਧੰਨਵਾਦ ਕਰਦੇ ਹਾਂ ਮੋਦੀ ਜੀ ਦਾ, ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ। ਬਹੁਤ ਵੱਡੀ ਸੁਗਾਤ ਮਾਲਵੇ ਵਾਸਤੇ ਸਾਨੂੰ ਮਿਲੀ ਹੈ ਜੀ, ਇਹ ਸਾਰਿਆਂ ਵਾਸਤੇ।
ਜੀ ਬਿਲਕੁਲ ਜੀ, ਸਿੰਘ ਸਾਹਿਬ।
ਦੇਖੋ ਜੀ, ਟ੍ਰੈਫਿਕ ਜਿਹੜੀ ਹੈਗੀ ਸੜਕਾਂ ਤੇ ਬਹੁਤ ਜ਼ਿਆਦਾ ਵੱਧ ਗਈ ਹੈ। ਅਸੀਂ ਗੱਡੀਆਂ ਲਿਆਣੇ ਪੈਂਦੇ, ਸਾਨੂੰ ਦਿੱਲੀ ਜਾਣਾ ਪੈਂਦਾ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਈ। ਇਹਦੇ ਨਾਲ ਸਾਨੂੰ ਉਹ ਲਗਜ਼ਰੀ ਸਹੂਲਤ ਮਿਲੂਗੀ, ਅਸੀਂ ਆਪਦੀ ਨਿੱਜੀ ਗੱਡੀਆਂ ਨਹੀਂ ਲੈ ਕੇ ਜਾਵਾਂਗੇ। ਉਹਦੇ ਵਾਸਤੇ ਸਾਨੂੰ ਇਹ ਬਹੁਤ ਵੱਡੀ ਸਹੂਲਤ ਮਿਲੀ ਹੈ।
ਆਪਾਂ ਦੇਖ ਲੈਂਦੇ ਹਾਂ ਅੰਦਰੋਂ ਗੱਡੀ, ਤੁਹਾਨੂੰ ਮੈਂ ਦਿਖਾਵਾਂ ਜੀ। ਆ ਜਾਓ। ਇਹ ਵੰਦੇ ਭਾਰਤ ਟ੍ਰੇਨ ਨੂੰ ਮੈਂ ਤੁਹਾਨੂੰ ਅੰਦਰੋਂ ਦਿਖਾ ਦਿਆਂ। ਇਹ ਜਿਹੜਾ ਐਂਟਰੈਂਸ ਦੇ ਉੱਤੇ, ਇਹ ਕੀ ਹਰ ਡੱਬੇ ਦੇ ਵਿੱਚ ਹੈ ਜੀ ਇਹ ਪੈਂਟਰੀ? ये हर डिब्बे में पेंट्री है?
हर कोच में सर।
हर कोच में है।
हाँ जी सर।
अच्छा, इसमें क्या क्या कुछ है? ये फ्रिज हो गया, हॉट केस दिखाएंगे प्लीज? हाँ, देखो जी, हॉट केस है। ओके, और ये डीप फ्रीजर है, ये वाटर कूलर है, डस्टबिन भी हो गई, ये सारा कुछ हो गया। ओके, और?
और उसमें सर पानी, हॉट वाटर उधर आता है सर।
किस तरफ? इस तरफ? अच्छा।
ये नॉर्मल वाटर सर, ये हॉट वाटर है। इसके लिए एमसी वगैरह ऑफ करने के लिए, ऑन करने के लिए इसकी पूरा सिस्टम इसी से है।
ਜੀ, ਆਹ ਤੁਸੀਂ ਦੇਖੋ, ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ ਵੀ ਇਹ ਟ੍ਰੇਨ ਹੈ ਜੀ ਇਹ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਧਰੋਂ ਆਏ ਜੀ?
ਫਿਰੋਜ਼ਪੁਰ ਤੋਂ।
ਕਿੱਧਰ ਨੂੰ ਜਾਣਾ?
ਪਟਿਆਲਾ।
ਪਟਿਆਲੇ ਜਾਣਾ। ਕਿੱਦਾਂ ਦਾ ਰਿਹਾ ਸਫ਼ਰ?
ਬਹੁਤ ਅੱਛਾ ਹੈ। ਸਾਡੀ ਤਾਂ ਬੜੇ ਚਿਰ ਦੀ ਮੰਗ, ਬੜੇ ਚਿਰ ਦੀ ਸੀ, ਬੜੀ ਡਿਮਾਂਡ ਸੀ। ਫਿਰੋਜ਼ਪੁਰ ਤੋਂ ਜਿਹਨੇ ਪਟਿਆਲੇ ਜਾਣਾ, ਧੂਰੀ ਜਾਣਾ, ਨਾਭੇ ਜਾਣਾ, ਕੋਈ ਟ੍ਰੇਨ ਨਹੀਂ ਸੀ। ਪਹਿਲਾਂ ਹੁੰਦੀ ਸੀ ਬਿਫੋਰ ਪਾਰਟੀਸ਼ਨ ਵੀ, 90 ਤੱਕ ਵੀ, 90 ਸ਼ਾਇਦ 92, 93 ਤੱਕ ਰਹੀ ਸ਼ਾਇਦ ਕਾਲਕਾ ਮੇਲ, ਜਿਹੜੀ ਫਿਰੋਜ਼ਪੁਰ ਤੋਂ ਚੱਲ ਕੇ ਕਾਲਕਾ ਜਾਂਦੀ ਸੀ ਵਾਇਆ ਧੂਰੀ ਪਟਿਆਲਾ। ਉਹ ਵੀ ਬਾਅਦ ਚ ਇਹਨਾਂ ਨੇ ਚਾਰ ਡੱਬੇ ਕਰਤੇ। ਫਿਰ ਚਾਰ ਡੱਬੇ ਪੰਜਾਬ ਮੇਲ ਲੱਗਦੇ ਸੀਗੇ, ਪੰਜਾਬ ਮੇਲ ਇੱਥੋਂ ਲੈ ਜਾਂਦੇ ਸੀ, ਇੱਥੋਂ ਕਾਲਕਾ ਆਉਂਦੀ ਸੀ ਪਿੱਛੋਂ।
ਫਿਰ ਚੇਂਜ ਕਰਨੀ ਪੈਂਦੀ ਸੀ।
ਚੇਂਜ ਕਰਨੀ ਪੈਂਦੀ। ਆਉਂਦਿਆਂ ਫਿਰ ਉੱਧਰੋਂ ਜਦੋਂ ਆਉਂਦੀ ਸੀ, ਫਿਰ ਇੱਥੋਂ ਪੰਜਾਬ ਮੇਲ ਸਵੇਰੇ ਲੱਗਦੇ ਸੀ, ਪੰਜਾਬ ਮੇਲ ਲੈ ਜਾਂਦੀ ਸੀ। ਤੇ ਸਾਨੂੰ ਤਾਂ ਬੜੀ ਦਿੱਕਤ ਸੀ, ਇਸ ਰੂਟ ਤੇ ਕੋਈ ਟ੍ਰੇਨ ਹੀ ਹੈ ਨਹੀਂ ਸੀ ਤੇ ਸਾਨੂੰ ਬੱਸ ਰਾਹੀਂ ਸਫ਼ਰ ਕਰਨਾ ਪੈਂਦਾ ਸੀ। ਤੇ ਹੁਣ ਤਾਂ ਮੋਦੀ ਸਾਹਿਬ ਨੇ ਸਾਡੀ ਸੁਣ ਲਈ ਹੈ। ਤੇ ਸਾਡੀ ਤਾਂ ਇੱਕ ਹੋਰ ਡਿਮਾਂਡ ਹੈ ਵੀ ਫਿਰੋਜ਼ਪੁਰ ਤੋਂ ਹਰਿਦੁਆਰ ਨੂੰ ਟ੍ਰੇਨ ਚੱਲਣੀ ਚਾਹੀਦੀ ਡਾਇਰੈਕਟ ਸਿੱਧੀ, ਕਿਉਂਕਿ ਸਾਡੇ ਇਲਾਕੇ ਦੀ ਬੜੀ ਪੁਰਾਣੀ ਮੰਗ ਹੈ ਵੀ ਸਾਡੇ ਉੱਥੇ ਜਿਹੜਾ ਕੋਈ ਪ੍ਰਾਣ ਤਿਆਗ ਜਾਂਦਾ ਹੈ ਨਾ, ਉਹਦੀਆਂ ਅਸਥੀਆਂ ਅਸੀਂ ਹਰਿਦੁਆਰ ਲੈ ਕੇ ਜਾਂਦੇ ਹਾਂ। ਜੀ। ਸਾਡੀ ਉਸ ਇਲਾਕੇ ਦੀ ਇਹ ਹੈ ਮੰਗ ਹੈ।
ਉਹ ਵੀ ਚਾਹੀਦੀ।
ਹਾਂ, ਜਾਂਦੇ ਅਸੀਂ। ਸਾਡੀ ਆਸਥਾ ਹੈ ਹਰਿਦੁਆਰ ਨਾਲ। ਜੀ। ਉਹ ਵੀ ਟ੍ਰੇਨ ਨਹੀਂ ਹੈਗੀ, ਉਹ ਵੀ ਜੇ ਮੋਦੀ ਸਾਹਿਬ ਜੇ ਸਾਡੀ ਪਿੱਛੇ ਹੀ ਹੋਇਆ ਸੀ ਵੀ ਚੱਲਣੀ ਹੈ, ਪਰ ਉਹ ਪਤਾ ਨਹੀਂ ਕਿਉਂ ਨਹੀਂ ਚੱਲੀ।
ਚੱਲੇਗੀ। ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੇਖੋ, ਇਹੀ ਹੈ ਵੀ ਮੈਂ ਇੱਕ ਵਾਰੀ, ਹਾਂਜੀ बेटा, कैसा रहा सफर?
बढ़िया।
बढ़िया रहा। कहाँ से आए?
मैं फरीदपुर से।
फिरोजपुर से? ਅੱਛਾ। ਲਓ ਜੀ, ਇਹ ਬੱਚਾ ਹੈ, ਇਹ ਸਾਰੇ ਜਣੇ ਤੁਸੀਂ ਦੇਖ ਲਓ, ਇਹ ਜਿਹੜੀਆਂ ਸੀਟਾਂ ਨੇ ਬ੍ਰਦਰ, ਇਹ ਪੂਰਾ ਹੁਣ ਤੁਸੀਂ ਇਹ ਦੇਖੋ, ਇਹ ਕੰਫਰਟ ਹੈ?
हाँ, बढ़िया एकदम।
ਹੈਂ? ਇਹ ਤਾਂ ਨਹੀਂ ਵੀ ਲੱਤਾਂ ਲੁੱਤਾਂ ਫਸਦੀਆਂ ਅੱਗੇ?
नहीं, नहीं, एकदम कंफर्ट।
ਕਿਉਂ ਜੀ?
ਵਧੀਆ, ਵਧੀਆ ਸਫ਼ਰ ਹੈ ਜੀ। ਪਤਾ ਹੀ ਨਹੀਂ ਚੱਲਦਾ ਵੀ ਟ੍ਰੇਨ 'ਚ ਬੈਠੇ ਆ ਕਿ ਜਹਾਜ਼ 'ਚ ਬੈਠੇ ਆ।
ਅੱਛਾ, ਬ੍ਰੇਕਫਾਸਟ 'ਚ ਫਿਰ ਅੱਜ ਇਹਨਾਂ ਨੇ ਤੁਹਾਨੂੰ ਕੀ ਕੀ ਕੁਝ ਖਵਾਇਆ?
ਮਜ਼ਾ ਆ ਗਿਆ।
ਕੀ ਕੁਝ ਸੀ ਬ੍ਰਦਰ ਬ੍ਰੇਕਫਾਸਟ?
ब्रेकफास्ट ये आपके आगे।
ਆਹ ਦਿਖਾਓ ਜੀ ਇੱਕ ਵਾਰੀ, ਇੱਕ ਮਿੰਟ ਬ੍ਰਦਰ। ਆਹ ਦੇਖੋ, ਅੱਜ ਇਹਨਾਂ ਨੂੰ
कचौरी ड्राई फ्रूट है और ये क्या है?
ਕਚੋਰੀ, ਡਰਾਈ ਫਰੂਟ,
पॉपकॉर्न वगैरह भी है।
और ਕੇਕ, ਚਾਹ, ਕਾਫੀ, ਜੂਸ।
ਜੂਸ, ਚਾय।
ਕਾਫੀ ਕੁਛ ਹੈ ਜਿਹੜਾ ਉਹ ਇੱਥੇ ਮਿਲਿਆ। ਆਹ ਦੇਖੋ ਜਗ੍ਹਾ, ਆਮ ਡੱਬਿਆਂ ਦੀ ਜੇ ਆਪਾਂ ਗੱਲ ਕਰਦੇ ਨਾ, ਉੱਥੇ ਆਹ ਸਮਾਨ ਰੱਖਣ ਦੇ ਲਈ ਜਿਹੜੀ ਜਗ੍ਹਾ ਇਹ ਬੜੀ ਘੱਟ ਹੁੰਦੀ ਹੈ, ਬਟ ਇਹਦੇ ਵਿੱਚ ਤੁਸੀਂ ਦੇਖੋ ਡੱਬੇ, ਇੱਧਰ ਦਿਖਾ ਦਿਓ ਸਰ, ਜਿਹੜੀ ਚੀਜ਼ ਮੈਂ ਬੋਲ ਰਿਹਾ, ਆਹ ਦਿਖਾਣੀ ਹੈ ਆਪਾਂ ਵੀ ਇੱਥੇ ਜਗ੍ਹਾ ਹੈਗੀ ਹੈ, ਆਹ ਬਹੁਤ ਸਪੇਸ ਹੈ ਇੱਥੇ। ਕਲੋਜ਼ ਕਰਕੇ ਦਿਖਾ ਦਿਓ ਸਰ ਵੀ ਜਿਹੜੇ ਡੱਬੇ, ਆਹ ਚੀਜ਼ਾਂ ਨੇ ਇੱਥੇ ਪਤਾ ਲੱਗੇ ਵੀ ਹਾਂ ਅਸੀਂ ਰੱਖ ਸਕਦੇ ਹਾਂ ਇਹਦੇ 'ਚ। ਫਿਰ ਜੇ ਤੁਸੀਂ ਇੱਧਰ ਦੇਖੋ, ਆਹ ਟੇਬਲ ਜਿਹੜੇ ਨੇ ਇੱਥੇ ਸੈਂਟਰ ਦੇ ਵਿੱਚ, ਆਹ ਦੇਖੋ ਤੁਸੀਂ ਇੱਥੇ ਬੈਠ ਕੇ ਬੜਾ, ਆਹ ਦੇਖੋ ਪੂਰਾ ਕੰਫਰਟ ਫੀਲ ਕਰ ਰਹੇ ਹਾਂ ਆਪਾਂ। ਇਹਨੇ ਫੋਲਡ ਵੀ ਹੋ ਜਾਣਾ। ਆਹ ਦੇਖੋ ਤੁਸੀਂ, ਇਹਨੇ ਆਹ ਦੇਖੋ, ਇਹ ਸਾਰਾ ਆਹ ਫੋਲਡ ਵੀ ਹੋ ਜਾਂਦਾ। ਇਹ ਸਾਰਾ ਤਾਂ ਨਹੀਂ ਫੋਲਡ ਹੁੰਦਾ?
ਨਾ, ਸਾਰਾ होता है।
ਸਾਰਾ ਹੋ ਜਾਂਦਾ? ਅੱਛਾ, ਚਲੋ, ਇਹ ਸਾਰਾ ਵੀ ਜਿਹੜਾ ਹੈ ਨਾ ਟੇਬਲ, ਇਹ ਫੋਲਡ ਹੋ ਜਾਂਦਾ ਹੈ। ਇਹ ਬਿਲਕੁਲ ਸੈਂਟਰ 'ਚ ਹੈ, ਹਰੇਕ ਜਗ੍ਹਾ ਤੇ ਨਹੀਂ ਹੈਗਾ ਨਾ?
ਸੈਂਟਰ, ਬਿਲਕੁਲ ਸੈਂਟਰ।
ਹਾਂ, ਬਿਲਕੁਲ ਸੈਂਟਰ ਦੇ ਵਿੱਚ ਹੈ ਜੀ। ਸੋ ਇਸ ਕਰਕੇ ਉੱਥੇ ਵਰਤਮਾਨ ਉੱਥੇ ਜਿਹੜੀ ਹੈ ਇੱਕ LCD ਹੈ, ਇਹ ਤੁਹਾਨੂੰ ਦਿਖਾ ਦਿਆਂ, ਇੱਥੇ ਲਿਖਿਆ ਹੈ Firozpur Cantt to Delhi, present station ਹੈ ਜਿਹੜਾ ਉਹ ਬਠਿੰਡਾ। ਆ ਜਾਓ, ਮੇਰਾ ਖਿਆਲ ਹੁਣ ਇੱਥੋਂ ਇਹ ਟ੍ਰੇਨ ਚੱਲਣ ਲੱਗੀ ਹੈ, ਕਿਤੇ ਅਸੀਂ ਵਿੱਚੇ ਨਾ ਰਹਿ ਜਾਈਏ। ਆ ਤੁਸੀਂ ਅੰਦਰੋਂ ਡੱਬਾ ਇਹਦਾ ਇੱਕ ਦੇਖਿਆ, ਆਹ ਸੀਗਾ। ਸੋ ਅੱਛਾ ਹੈ, ਲੋਕ ਜਿਹੜੇ ਨੇ ਖੁਸ਼ ਨੇ, ਕੰਫਰਟ ਫੀਲ ਕਰ ਰਹੇ ਆ ਵੀ ਹਾਂਜੀ ਠੀਕ ਹੈ ਜੀ ਅਸੀਂ, ਹਾਂਜੀ ਹਾਂਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਜੀ, ਤਾਂ ਮੈਂ ਇਹੀ ਦੱਸ ਰਿਹਾ ਸੀਗਾ ਵੀ ਤੁਸੀਂ ਅੰਦਰੋਂ ਦੇਖੀ ਹੈ ਟ੍ਰੇਨ।
ਮੋਦੀ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਜੀ, ਤੁਸੀਂ ਆਪਣਾ ਦਿਖਾ ਦਿਓ ਸਰ। ਸੋ ਚਲੋ ਦੇਖੋ, ਮਕਸਦ ਇਹ ਸੀ ਕਿ ਵੀ ਤੁਹਾਨੂੰ ਅੰਦਰੋਂ ਟ੍ਰੇਨ ਥੋੜੀ ਜਿਹੀ ਮੈਂ ਦਿਖਾ ਦਿਆਂ। ਇਹ ਫਿਲਹਾਲ ਸਿਟਿੰਗ ਜਿਹੜਾ ਸੀਗਾ ਉਹ ਮੈਂ ਤੁਹਾਨੂੰ ਦਿਖਾਇਆ ਹੈ ਨਾ। ਅੱਛਾ ਜੀ, ਚਲੋ ਚੰਗੀ ਗੱਲ ਹੈ, ਬਹੁਤ ਕਹਿੰਦੇ ਘੈਂਟ ਹੈ ਅੰਦਰੋਂ। ਤੇ ਇਹ ਮੇਰਾ ਖਿਆਲ ਹੁਣ ਇਹ ਜਾਣ ਦੀ ਤਿਆਰੀ ਹੈ ਇਸ ਟ੍ਰੇਨ ਦੀ, ਵੰਦੇ ਭਾਰਤ ਦੀ, ਤੇ ਕਿੰਨੀ ਦੇਰ ਰੁਕਣੀ ਹੈ ਮੈਨੂੰ ਨਹੀਂ ਪਤਾ, ਪਰ ਹਾਂ ਫਿਲਹਾਲ ਦੇ ਲਈ ਇਹ ਤੁਹਾਨੂੰ ਮੈਂ ਆਹ ਡੱਬਾ ਜਿਹੜਾ ਇਧਰੋਂ ਵੀ ਆਪਾਂ ਕੋਸ਼ਿਸ਼ ਕਰੀਏ ਦੇਖਣ ਦੀ। ਦੇਖਿਓ ਬੇਟਾ ਇੱਕ ਮਿੰਟ, ਇਹ ਵੀ ਸੇਮ ਉਦਾਂ ਹੀ ਹੈ। ਇੱਕ ਮਿੰਟ, ਆਹ ਦਿਖਾ ਦਿਆਂ ਮੈਂ ਤੁਹਾਨੂੰ ਇਧਰੋਂ ਵੀ। ਅੱਛਾ ਸੇਮ ਹੈ ਇਹ ਵੀ, ਇਹ ਸਾਰਾ ਇਦਾਂ ਹੀ ਹੈ। ਈਵਨ ਕਿ ਕੈਮਰਾਜ਼ ਵੀ ਜਿਹੜੇ ਨੇ, ਕੈਮਰੇ ਵੀ ਲੱਗੇ ਹੋਏ ਨੇ ਇਹਦੇ ਵਿੱਚ। ਤੁਸੀਂ ਇਹ ਦੇਖੋ, ਕੈਮਰੇ ਵੀ ਅੱਛੇ ਲੱਗੇ ਹੋਏ ਨੇ, ਕੈਮਰੇ ਵੀ ਲੱਗੇ ਨੇ। ਔਰ ਸਾਹਮਣੇ ਤੁਸੀਂ ਉਹ ਦੇਖੋ, ਉਹ ਲਿਖਿਆ ਵੀ ਆ ਰਿਹਾ, ਜਿਵੇਂ ਆਪਾਂ ਮੈਟਰੋ ਦੇ ਵਿੱਚ ਦੇਖਦੇ ਹੁੰਦੇ ਆ ਵੀ ਹਾਂਜੀ ਠੀਕ ਹੈ ਜੀ, ਮੈਟਰੋ ਟ੍ਰੇਨ ਦੇ ਵਿੱਚ ਲਿਖਿਆ ਆ ਜਾਂਦਾ ਹੁੰਦਾ ਨਾ। ਇੱਕ ਅੱਛਾ ਕੰਫਰਟ ਹੈ। ਬਾਥਰੂਮ ਵੀ ਦੇਖੋ ਜੀ ਇਹਨਾਂ ਦੇ, ਆ ਵਾਸ਼ ਬੇਸਨ ਆ ਦਿਖਾ ਦਿਓ ਵਾਸ਼ ਬੇਸਨ। ਆ ਦੇਖੋ ਤੁਸੀਂ ਉੱਪਰ ਇੱਕ ਮਿਰਰ, ਉਹ ਦੇਖੋ ਹੱਥ ਧੋਣ ਲਈ ਟੂਟੀ, ਇਧਰੋਂ ਸੀਟ ਜਿਹੜੀਆਂ ਨੇ ਹਨਾ, ਇਹ ਸਾਰਾ ਇਹ ਲੱਗਿਆ ਕੈਮਰਾ ਇੱਕ ਇੱਧਰ ਵੀ ਲੱਗਿਆ ਵੀ ਕੋਈ ਇਹ ਨਹੀਂ ਹੈਗਾ ਕਿਸੇ ਨੂੰ ਹਨਾ ਵੀ। ਸੋ ਇਸ ਕਰਕੇ ਅੱਛੀ, ਚਲੋ ਜੀ।
इधर आ जाओ, इधर खाली है।
ਸਾਰਿਆਂ ਨੂੰ ਇਹ ਹੈ ਵੀ ਹਾਂ ਅੱਜ ਦਾ ਸਫ਼ਰ ਹੈ ਜਿਹੜਾ ਪਹਿਲੀ ਟ੍ਰੇਨ ਦਾ, ਸਾਰਿਆਂ ਨੂੰ ਰਹੇਗਾ ਯਾਦ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਠੀਕ ਹੈ।
ਚਲੋ ਵਧੀਆ ਹੈ। ਆ ਇੱਧਰ ਫੇਰ ਚੱਲੀਏ ਆਪਾਂ ਇੱਕ ਵਾਰੀ, ਤੁਹਾਨੂੰ ਮੈਂ ਦਿਖਾ ਦਿਆਂ। ਆ ਜਾਓ, ਤੁਰੇ ਚੱਲੋ ਤੇ ਟ੍ਰੇਨ ਦੇਖਦੇ ਚੱਲੀਏ ਆਪਾਂ। ਸੇਮ ਇਹ ਫੋਲਡਿੰਗ ਇੱਥੇ ਉਹੀ ਸੈਂਟਰ ਵਾਲਾ ਜਿਹੜਾ ਹੈ ਇਹ ਫੋਲਡ ਹੋ ਜਾਂਦਾ ਟੋਟਲ, ਇਹ ਟੇਬਲ ਹੈ ਜਿਹੜਾ ਨਾ। ਔਰ ਚੇਅਰਸ ਦੇਖੋ ਤੁਸੀਂ, ਪੂਰੀਆਂ ਕੰਫਰਟ ਨੇ।
ਜੀ, ਸੈਲਫੀਆਂ ਲੈ ਰਹੇ, ਯਾਦਗਾਰ ਬਣਾ ਰਹੇ ਹਾਂ ਆਪਾਂ ਵੀ। ਹਾਂ, ਬਹੁਤ ਅੱਛਾ ਲੱਗਿਆ।
ਬਿਲਕੁਲ ਜੀ, ਬਹੁਤ ਵੱਡੀ ਯਾਦਗਾਰ ਹੈ, ਨਾਲੇ ਬਠਿੰਡਾ ਵਾਸੀਆਂ ਨੂੰ ਬਹੁਤ ਵੱਡੀ ਸੁਗਾਤ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਤੇ ਭਾਰਤੀ ਰੇਲ ਦੀ, ਜਿਹੜਾ ਬਠਿੰਡਾ ਨੂੰ ਵੰਦੇ ਭਾਰਤ ਦੀ ਐਡੀ ਵੱਡੀ ਸੁਗਾਤ ਦਿੱਤੀ ਹੈ। ਬਹੁਤ ਬਹੁਤ ਧੰਨਵਾਦ।
ਜੀ, ਬਿਲਕੁਲ। ਆ ਜਾਓ। ਆ ਦੇਖੋ, ਇਹ ਸਾਰਾ ਹਰ ਹਰ ਬੋਗੀ ਦੇ ਵਿੱਚ ਆ ਸਾਰਾ ਕੁਝ ਹੈ ਜੀ, ਹਰ ਬੋਗੀ 'ਚ। ਸੋ ਇਧਰੋਂ ਉਹ ਦੇਖੋ ਤੁਸੀਂ, ਬਿੱਟੂ ਜੀ, ਰਵਨੀਤ ਬਿੱਟੂ ਜੀ।
ਇਹ ਜਾਣਗੇ ਨਾਲ?
ਜੀ।
ਨਾਲ ਜਾਣਗੇ?
ਨਹੀਂ ਆਣਾ, ਮੈਂ ਉੱਤਰ ਜਾ।
ਜੀ, ਰਵਨੀਤ ਜੀ। ਇਹ ਰਵਨੀਤ ਬਿੱਟੂ ਜੀ ਆਏ ਨੇ ਸਾਡੇ ਇੱਥੇ। ਇਹ ਦੇਖੋ, ਸਭ ਲੋਕ ਦੇਖਦੇ ਆ। ਇੱਕ ਮਿੰਟ। ਜੀ, ਇਹ ਵੰਦੇ ਭਾਰਤ ਟ੍ਰੇਨ ਦੇ ਵਿੱਚ ਮੈਨੂੰ ਲੱਗਦਾ ਸਫ਼ਰ ਕਰਨ ਦੀ ਤਿਆਰੀ ਰਵਨੀਤ ਬਿੱਟੂ ਜੀ ਦੀ। ਇੱਧਰ ਆਓ। ਤੁਸੀਂ ਪਾਸੇ ਹੋ ਜਾਓ ਭਾਜੀ, ਸਾਨੂੰ ਤਾਂ ਕਰਨ ਦਿਓ। ਤੁਸੀਂ ਤਾਂ ਜਦੋਂ ਮਰਜ਼ੀ ਕਰੀ ਜਾਓ। ਉਹ ਪਹੁੰਚ ਗਏ। ਇੱਕ ਮਿੰਟ ਬ੍ਰਦਰ। ਚਲੋ ਜੀ। ਦੇਖ ਬ੍ਰਦਰ, ਇੱਕ ਕੱਪ ਜੋ
ਬਹਿ ਲੈਣ ਦੋ ਸਾਹਿਬ ਨੂੰ, ਜੋ ਮਰਜ਼ੀ, ਜਿੰਨੀ ਮਰਜ਼ੀ ਇੰਟਰਵਿਊ ਕਰਿਓ ਭਾਜੀ।
ਕੁਛ ਨਹੀਂ, ਹੋ ਜਾਓ।
ਰਾਹ ਬਲੌਕ ਹੋ ਜਾਂਦਾ।
ਪਾਸੇ ਕਰਦਿਆ ਕਰੋ ਨਾ, ਪਾਸੇ ਬੰਦੇ ਨੂੰ ਪਾਸੇ ਕਰਕੇ ਦੇਖਦੇ ਆ।
ਚਲੋ। ਤੁਹਾਨੂੰ ਮੈਂ ਫੋਨ ਕਰਕੇ ਪੁੱਛਿਆ ਸੀਗਾ।
ਹੂੰ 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 ਜਾਣਾ ਸੀ, ਬਟ ਕੰਮ ਇੱਕ ਹੋਰ ਆ ਗਿਆ।
ਤੁਹਾਨੂੰ ਤਾਂ ਹੀ ਤਾਂ ਫੋਨ ਕਰਕੇ ਪੁੱਛਿਆ ਸੀ। ਚੱਲਣਾ ਤਾਂ ਚੱਲ ਪੋ।
ਕਿੰਨੀ ਦੇਰ, ਜਦੋਂ ਗੇਟ ਬੰਦ ਹੋਣਾ ਕੋਈ ਤਾਂ ਹੋਊਗਾ।
ਇੱਕ ਮਿੰਟ ਦੇਖੋ ਇੱਧਰ।
ਦੇਖਿਓ ਬ੍ਰਦਰ, ਇੱਕ ਮਿੰਟ ਬ੍ਰਦਰ।
ਚਲੋ, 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 ਚਲੋ। ਨਰਿੰਦਰ ਜੀ, ਇੱਧਰ ਹੋਈਓ। ਆ ਇਹਨਾਂ ਨੂੰ ਕਰਨ
ਰਾਹ ਦੇ ਦਿਓ, ਆਪਾਂ ਕੁਝ ਸ਼ਾਟ ਲੈ ਲਈਏ।
ਆਪਣਾ ਹੀ ਕੰਮ ਕਰ ਰਹੇ ਨੇ ਇਹ।
ਹੋ ਜਾਓ ਪਾਸੇ।
ਸਾਰਿਆਂ ਦਾ।
ਰੁਕ ਜਾਓ।
ਜਿਹੜੀ ਮੈਨੂੰ ਇਹਨਾਂ ਨੇ ਇਹ ਸ਼ਾਲ ਆ। ਗੇਟ ਬੰਦ ਹੋ ਗਿਆ।
ਚਲੋ, ਚਲੋ।
ਬੈਠ, ਬੈਠ, ਬੈਠ। ਆ ਬੋਤਲ ਕੋਲ ਕੋਲ ਹੀ ਰੱਖਿਓ ਇੱਕ ਵਾਰੀ। ਹਾਂ, ਹਾਂ।
2 ਮਿੰਟ ਚ ਬੰਦ ਹੋ ਜਾਏਗਾ।
ਚਲੋ ਜੀ, ਬੰਦ ਹੋ ਜਾਏ, ਚਲੋ ਜੀ, ਨਾਲ ਤੁਰੀ ਤੱਕ ਚੱਲੋ।
ਜੀ ਬਿਲਕੁਲ, ਇਹਨੇ ਗੇਟ ਹੁਣ ਹੋ ਜਾਣਾ ਬੰਦ ਤੇ ਅਸੀਂ ਨਾਲ ਨਹੀਂ ਜਾਣਾ।
ਚਲੋ ਜੀ, ਚਲੋ।
ਵੀਰੇ, ਬੰਦ ਹੋ ਜਾਣੀ ਆ, ਬੰਦ।
ਮੈਂ ਅੰਦਰ ਲੱਭੀ ਹੈ ਨਾ। ਓਹੋ, ਲਓ ਜੀ, ਇਹ ਤੁਸੀਂ ਦੇਖੋ ਅੰਦਰੋਂ ਜੋ ਆਪਾਂ ਦੇਖਿਆ ਬਿੱਟੂ ਜੀ ਦਾ ਵੀ ਉੱਥੇ ਸਵਾਗਤ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ ਟ੍ਰੇਨ ਦੇ ਵਿੱਚ ਵੀ। ਤੇ ਇਹ ਸੀ ਵੀ ਚਲੋ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿਆਂ, ਦੱਸ ਦਿਆਂ ਯਾਰ ਵੀ ਚਲੋ ਵੰਦੇ ਭਾਰਤ ਟ੍ਰੇਨ ਹੈ ਬਠਿੰਡਾ 'ਚ। ਉਹ ਦੇਖੋ ਉੱਥੇ ਲਿਖਿਆ ਆ ਰਿਹਾ C3 Panipat, ਦਿਖ ਰਿਹਾ ਨਾ, ਉੱਥੇ ਲਿਖਿਆ ਆ ਰਿਹਾ ਤੁਸੀਂ 02462 via Faridkot, Bathinda, Patiala, Ambala cantt junction, Kurukshetra, Panipat, ਇੱਧਰੋਂ ਹੁੰਦੀ ਹੋਈ ਇਹ ਪਹੁੰਚੇਗੀ ਦਿੱਲੀ। ਤੇ ਹੁਣ ਇਹ ਟ੍ਰੇਨ ਹੈ ਜਿਹੜੀ ਇੱਥੋਂ ਕੂਚ ਕਰਨ ਲੱਗੀ ਹੈ। ਆਓ ਟ੍ਰੇਨ ਨੂੰ ਬਾਏ ਬਾਏ ਕਰੀਏ ਤੇ ਆਪਾਂ ਆਪਣੇ ਘਰੋਂ ਘਰੀ ਚੱਲੀਏ, ਇਹਨੂੰ ਇੱਕ ਵਾਰੀ ਬਾਏ ਬਾਏ ਕਰ ਦਈਏ ਇਸ ਟ੍ਰੇਨ ਨੂੰ। ਇਹ ਜਾਣ ਦੀਆਂ ਤਿਆਰੀਆਂ, ਕਿਉਂਕਿ ਦਰਵਾਜ਼ੇ ਹੁਣ ਇਹਨਾਂ ਦੇ ਬੰਦ ਹੋ ਚੁੱਕੇ ਨੇ ਔਰ ਬੜੇ ਆਟੋਮੈਟਿਕ ਜਿਹੇ ਦਰਵਾਜ਼ੇ ਨੇ ਇਹਨਾਂ ਦੇ। ਮੈਨੂੰ ਨਹੀਂ ਲੱਗਦਾ ਵੀ ਇਹ ਮੈਨੂਅਲ ਹੋਣਗੇ। ਆਹ ਦੇਖੋ ਤੁਸੀਂ, ਬੰਦ ਹੋ ਗਏ ਦਰਵਾਜ਼ੇ। बैठने के लिए 1 ਤੋਂ 78 ਸੀਟਾਂ। ਸੋ ਮੈਨੂੰ ਲੱਗਦਾ ਆ ਜਾਓ ਪਿਛਲੇ ਪਾਸੇ ਤੁਹਾਨੂੰ ਮੈਂ ਲੈ ਕੇ ਚੱਲਾਂ। ਇਹ ਪਿਛਲੇ ਪਾਸੇ ਵੀ ਦਿਖਾ ਦਿਆਂ ਇਹ ਟ੍ਰੇਨ ਕਿੱਦਾਂ ਦੀ ਹੈ। ਆ ਜਾਓ, ਫਿਰ ਆਪਾਂ ਚੱਲਦੇ ਹਾਂ ਜੀ। ਵੰਦੇ ਭਾਰਤ ਫਿਰੋਜ਼ਪੁਰ ਕੈਂਟ ਤੋਂ ਇਹ ਦਿੱਲੀ ਦੇ ਲਈ ਹੈ ਟ੍ਰੇਨ, ਵਾਇਆ ਕੁਰੂਕਸ਼ੇਤਰ, ਅੰਬਾਲਾ, ਪਾਣੀਪਤ। ਤੇ ਇਧਰੋਂ ਲਓ ਜੀ, ਗਾਰਡ ਸਾਹਿਬ ਦੇ ਰੂਮ ਦਿਖਾ ਦਿਆਂ ਤੁਹਾਨੂੰ ਮੈਂ।
ਠੀਕ ਹੈ, ਮਾੜਾ ਫੋਨ ਕਰਨਾ।
ਲਓ, ਇਹ ਸਾਰੀਆਂ 02462 ਟ੍ਰੇਨ ਨੰਬਰ ਹੈ ਇਹ। ਲਓ, ਦਰਵਾਜ਼ੇ ਬੰਦ। ਤੇ ਇਹ ਹੈ ਲਓ, Make in India, Indian Railway। ਇਹ ਗਾਰਡ ਸਾਹਿਬ ਦਾ।
Ki Haal Hai Mere Shehar Da.
ਜਾਂਦੇ ਜਾਂਦੇ ਦੋ ਸ਼ਬਦ ਬੋਲ ਦਿਓ।
ਦੋ ਸ਼ਬਦ ਇਹ ਕਿ ਅਸੀਂ ਭਾਰਤ ਸਰਕਾਰ ਦਾ, ਸੈਂਟਰ ਗਵਰਨਮੈਂਟ ਦਾ, ਆਪਣੇ ਰੇਲਵੇ ਦੇ ਆਫੀਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਫਿਰੋਜ਼ਪੁਰ ਵਾਸੀਆਂ ਨੂੰ ਇਹਨਾਂ ਨੇ ਬਹੁਤ ਹੀ ਸ਼ਾਨਦਾਰ ਟ੍ਰੇਨ ਦਿੱਤੀ ਹੈ, ਜਿਹੜੀ ਕਿ ਇੱਕ ਸਪੈਸ਼ਲ ਟ੍ਰੇਨ ਹੈ ਹਿੰਦੁਸਤਾਨ ਦੀ, ਵਰਲਡ ਲੈਵਲ ਤੇ ਟ੍ਰੇਨ ਹੈ ਜੀ ਸਰ।
ਇਹਦੇ ਸਟਾਪੇਜ ਕਿਹੜੇ ਕਿਹੜੇ ਨੇ?
ਸਟਾਪੇਜ ਸਰ, ਫਿਰੋਜ਼ਪੁਰ ਤੋਂ ਚੱਲ ਕੇ ਬਠਿੰਡਾ, ਫਰੀਦਕੋਟ।
ਫਰੀਦਕੋਟ। ਫਿਰੋਜ਼ਪੁਰ ਚੱਲ ਕੇ ਫਰੀਦਕੋਟ, ਬਠਿੰਡਾ, ਪਟਿਆਲਾ, ਧੂਰੀ।
ਪਟਿਆਲਾ, ਧੂਰੀ।
ਸਿਰਫ ਚਾਰ?
ਸੋਨੀਪਤ, ਪਾਨੀਪਤ।
ਉਸ ਤੋਂ ਬਾਅਦ ਅੰਬਾਲਾ।
ਅੰਬਾਲਾ, ਸੋਨੀਪਤ, ਪਾਨੀਪਤ।
ਇਹ ਕਿੰਨੇ ਵਜੇ ਫਿਰੋਜ਼ਪੁਰ ਤੋਂ ਚੱਲਦੀ ਤੇ ਦਿੱਲੀ ਕਿੰਨੇ ਵਜੇ ਪਹੁੰਚੇਗੀ ਵੈਸੇ ਅਮੂਮਨ?
ਅਮੂਮਨ 7:55 ਦਾ ਟਾਈਮ ਹੈ ਫਿਰੋਜ਼ਪੁਰ ਤੋਂ ਡਿਪਾਰਚਰ ਟਾਈਮ, ਤੇ ਇਹ ਦਿੱਲੀ 14:35 ਮਿੰਟ ਤੇ ਪਹੁੰਚੇਗੀ ਸਰ।
ਮੀਨਸ 2 ਵਜੇ।
2 ਵਜੇ।
2:35, ਯੈਸ ਸਰ।
ਉੱਥੋਂ ਟਾਈਮਿੰਗ ਕੀ ਹੈ?
ਉੱਥੋਂ ਟਾਈਮ 16 ਵਜੇ ਚੱਲੇਗੀ ਸਰ, 22:35 ਮਿੰਟ ਤੇ ਫਿਰੋਜ਼ਪੁਰ।
Thank you. ਲਓ ਜੀ।
Thank you sir.
Bye ਜੀ, ਤੁਹਾਡਾ ਸਫ਼ਰ ਹੈ ਜਿਹੜਾ ਬਹੁਤ ਸੁਖਾਲਾ ਹੋਵੇ। ਇਹ ਵੰਦੇ ਭਾਰਤ ਇਹ ਚੱਲੀ ਹੈ ਜੀ ਦਿੱਲੀ ਨੂੰ। ਇਹ ਆਇਆਂ ਦਾ ਵੀ ਸਵਾਗਤ ਤੇ ਗਿਆਂ ਨੂੰ ਬਾਏ ਬਾਏ। ਵਾਹਿਗੁਰੂ ਕੋਈ ਵੀ ਕਰੇ, ਦੇਸ਼ ਦੀ ਤਰੱਕੀ 'ਚ ਹਮੇਸ਼ਾ ਯੋਗਦਾਨ ਪਾਉਂਦਾ ਰਹੇ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਮੈਨੂੰ ਅੰਦਰ ਟਾਈਮ ਤਾਂ ਲੱਗਾ, ਮੈਂ ਤੁਹਾਨੂੰ।